ਜੀ welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਫਸਟ ਆਫ ਆਲ, ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਜਿਹੜੇ ਸਾਡੇ ਰੈਗੂਲਰ ਸਬਸਕ੍ਰਾਈਬਰਸ ਨੇ ਉਹਨਾਂ ਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਜਿਹੜੀ ਡੇਲੀ ਵਲੌਗਿੰਗ ਆ ਉਹ ਵੀ ਸ਼ੇਅਰ ਕਰਦੇ ਆ, ਨਾਲ ਦੀ ਨਾਲ ਜੀ ਆਪਾਂ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰੀਦੀਆਂ। ਜਿਵੇਂ ਕਿ ਮੇਰੀ ਵੀਡੀਓਜ਼ ਨੂੰ ਕਾਫੀ ਜਿਹੜੇ ਸਬਸਕ੍ਰਾਈਬਰ ਦੇਖਦੇ ਆ ਰਹੇ ਉਹਨਾਂ ਨੂੰ ਪਤਾ ਜੀ, ਆਪਾਂ Chopehrasahib ਜੀ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਆਂ ਕਿ Chopehrasahib ਕਿਵੇਂ ਕੱਟਣਾ, ਪੂਰੀ ਵਿਧੀ ਕੀ ਆ ਜੀ, ਕੀ ਮਰਿਆਦਾ, ਦੇਗ ਕਿਵੇਂ ਬਣਾਉਣੀ ਆ, ਸਾਰਾ ਆਪਾਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਆਂ ਨੇ। ਤੇ ਆਪਾਂ ਨੂੰ ਬਹੁਤ ਸਾਰੇ ਯਾਨੀ ਕਮੈਂਟਸ ਵੀ ਆਉਂਦੇ ਰਹਿੰਦੇ ਆ Chopehrasahib ਨਾਲ ਰਿਲੇਟਡ ਜਿਹੜੀਆਂ ਆਪਾਂ ਵੀਡੀਓਜ਼ ਪਾਈ ਦੀਆਂ ਵਾ। ਹੋਰ ਗੱਲਾਂ ਦੀ ਵੀ ਕਨਫਿਊਜ਼ਨ ਹੈਗੀ ਆ, ਚਲੋ ਆਪਾਂ ਉਹਦੇ ਤੇ ਵੀ ਅੱਜ ਗੱਲ ਕਰਾਂਗੇ ਕਿ Chopehrasahib ਜੀ, ਜਿਵੇਂ ਤੁਸੀਂ ਥੰਬਨੇਲ ਤੇ ਦੇਖਿਆ ਵਾ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਜੀ ਕਿ Chopehrasahib ਕੱਟਦੇ ਟਾਈਮ ਬਾਬਾ ਦੀਪ ਸਿੰਘ ਜੀ ਦਾ ਸਰੂਪ ਰੱਖਣਾ ਜ਼ਰੂਰੀ ਹੈ ਜੀ। ਤੇ ਆਪਾਂ ਜੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਜਿਨ੍ਹਾਂ ਨੂੰ ਵੀ ਕਨਫਿਊਜ਼ਨ ਉਹਨਾਂ ਦੀ ਕਲੀਅਰ ਹੋ ਜਾਵੇ। ਤੇ ਤੁਸੀਂ ਮੇਰੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ ਜਿਹੜੇ ਤੁਹਾਡੀ ਨਜ਼ਰ 'ਚ ਹੈਗੇ ਆ ਕਿ ਜਿਹੜੇ Chopehrasahib ਕੱਟਦੇ ਨੇ, ਤਾਂ ਕਿ ਉਹਨਾਂ ਲਈ ਵੀ ਯੂਜ਼ਫੁਲ ਹੋ ਸਕੇ ਵੀਡੀਓ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਕਈ ਮੇਰੇ ਭੈਣ ਭਰਾਵਾਂ ਨੂੰ ਨਾ ਇਦਾਂ ਕਨਫਿਊਜ਼ਨ ਹੁੰਦੀ ਹੈ ਕਿ ਜਦੋਂ Chopehrasahib ਕੱਟਣਾ ਆ ਕਿ ਬਾਬਾ ਦੀਪ ਸਿੰਘ ਜੀ ਦਾ ਸਰੂਪ ਰੱਖਣਾ ਜ਼ਰੂਰੀ ਆ, ਕਿ ਕਈ ਕਹਿੰਦੇ ਸਾਡੇ ਕੋਲ ਫੋਟੋ ਨਹੀਂ ਹੈਗੀ ਪਰ ਆਪਾਂ Chopehrasahib ਕੱਟ ਰਹੇ ਹਾਂ। ਦੇਖੋ ਜੀ, ਇਹ ਕੋਈ ਬੰਦਿਸ਼ ਨਹੀਂ ਹੈਗੀ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੂਪ ਆ ਉਹ ਰੱਖਣਾ ਹੀ ਰੱਖਣਾ ਜਾਂ ਨਹੀਂ ਰੱਖਣਾ, ਹਨਾ। ਇਹ ਤੁਹਾਡੀ ਸ਼ਰਧਾ ਆ, ਜੇ ਤੁਸੀਂ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਵੀ ਸਕਦੇ ਹੋ। ਜਦੋਂ ਮੈਂ Chopehrasahib ਕੱਟਣਾ ਸ਼ੁਰੂ ਕਰਿਆ ਸੀ ਤੇ ਉਸ ਟਾਈਮ ਜੀ ਮੇਰੇ ਕੋਲ ਵੀ ਸਰੂਪ ਨਹੀਂ ਸੀਗਾ। ਮੈਂ I think ਪਹਿਲੇ 5 Chopehrasahib ਮੈਂ ਬਿਨਾਂ ਸਰੂਪ ਤੋਂ ਹੀ ਕੱਟੇ ਸੀਗੇ। ਤੇ ਉਸ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਜੀ ਤੋਂ ਜਾ ਕੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੂਪ ਆ ਉਹ ਮੈਂ ਉੱਥੋਂ ਖਰੀਦਿਆ ਸੀਗਾ ਜੀ, ਜਿਹੜੀਆਂ ਗੁਰਦੁਆਰੇ ਤੋਂ ਬਾਹਰ ਸ਼ਾਪਸ ਲੱਗੀਆਂ ਹੁੰਦੀਆਂ ਨਾ, ਉੱਥੋਂ ਮਿਲ ਗਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਬਾਬਾ ਦੀਪ ਸਿੰਘ ਜੀ ਦਾ ਸਰੂਪ ਲੈ ਕੇ ਆਏ ਸੀਗੇ। ਤੇ ਜੇ ਤੁਹਾਡੇ ਕੋਲ ਬਾਬਾ ਦੀਪ ਸਿੰਘ ਜੀ ਦਾ ਸਰੂਪ ਨਹੀਂ ਵੀ ਹੈਗਾ, ਤੁਸੀਂ Chopehrasahib ਜੀ ਕੱਟ ਰਹੇ ਹੋ, ਕੋਈ ਗੱਲ ਨਹੀਂ ਜੀ, ਤੁਸੀਂ ਆਪਣੇ ਮਨ ਦੇ ਵਿੱਚ ਧਿਆਓ ਬਾਬਾ ਦੀਪ ਸਿੰਘ ਜੀ ਨੂੰ। ਤੁਸੀਂ ਹੱਥ ਜੋੜ ਕੇ ਤੁਸੀਂ ਬਸ ਇਹੀ ਸੋਚਣਾ ਕਿ ਜਦੋਂ ਮੈਂ ਪਾਠ ਕਰ ਰਹੀ ਹਾਂ, ਮੈਂ ਪਾਠ ਕਰ ਰਿਹਾ ਵਾਂ ਤੇ ਬਾਬਾ ਦੀਪ ਸਿੰਘ ਜੀ ਸਾਡੇ ਸਾਹਮਣੇ ਹੀ ਨੇ, ਠੀਕ ਹੈ ਜੀ। ਤੁਸੀਂ ਮਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਯਾਦ ਰੱਖ ਕੇ Chopehrasahib ਕੱਟੋ। ਤੇ ਬਾਕੀ ਜੀ ਯਾਨੀ ਜੇ ਤੁਸੀਂ ਚਾਹੋ ਤਾਂ ਆਪਣੇ ਨਜ਼ਦੀਕੀ ਕੋਈ ਵੀ ਗੁਰਦੁਆਰਾ ਸਾਹਿਬ, ਉਹਨਾਂ ਦੇ ਦੇਖੋ ਜੀ ਬਾਹਰ ਸ਼ਾਪਸ ਲੱਗੀਆਂ ਹੁੰਦੀਆਂ, ਉੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੂਪ ਆ ਤੁਹਾਨੂੰ ਈਜ਼ੀਲੀ ਮਿਲ ਜਾਣਾ, ਤੁਸੀਂ ਆਰਾਮ ਨਾਲ ਲੈ ਕੇ ਆ ਸਕਦੇ ਹੋ ਤੇ ਤੁਸੀਂ ਸਥਾਪਿਤ ਕਰ ਸਕਦੇ ਹੋ ਘਰ ਦੇ ਵਿੱਚ।
ਬਾਕੀ ਬੰਦਿਸ਼ ਨਹੀਂ ਹੈਗੀ ਕੋਈ ਕਿ ਤੁਸੀਂ ਰੱਖਣਾ ਹੀ ਰੱਖਣਾ ਹੈ, ਠੀਕ ਹੈ। ਜੇ ਰੱਖ ਲਓ ਤਾਂ ਸਭ ਤੋਂ ਵਧੀਆ। ਤੇ ਸੈਕਿੰਡ, ਕਈਆਂ ਨੂੰ ਐਦਾਂ ਵੀ ਹੁੰਦਾ ਹੈ ਕਿ ਚੁਪਹਿਰਾ ਸਾਹਿਬ ਕੱਟਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਤੇ ਉਹ ਕਹਿੰਦੇ ਕਿ ਸਾਨੂੰ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨੀ ਪ੍ਰੋਪਰ ਨਹੀਂ ਆਉਂਦੀ ਹੈਗੀ, ਪਰ ਉਹਨਾਂ ਦਾ ਮਨ ਕਰਦਾ ਕਿ ਚੁਪਹਿਰਾ ਸਾਹਿਬ ਕੱਟੀਏ। ਤੇ ਤੁਸੀਂ ਫਿਰ ਇਸ ਕੰਡੀਸ਼ਨ ਦੇ ਵਿੱਚ ਚੁਪਹਿਰਾ ਸਾਹਿਬ ਕਿਵੇਂ ਕੱਟ ਸਕਦੇ ਹੋ? ਦੇਖੋ ਜੀ, ਲਾਈਵ ਟੈਲੀਕਾਸਟ ਚੱਲਦਾ ਹੁੰਦਾ, ਹਰ ਸੰਡੇ ਦੀ ਸੰਡੇ ਲਾਈਵ ਟੈਲੀਕਾਸਟ ਚੱਲਦਾ। ਜੇ ਤੁਹਾਡਾ ਮਨ ਹੈਗਾ ਚੁਪਹਿਰਾ ਸਾਹਿਬ ਕੱਟਣ ਦਾ, ਤੁਸੀਂ ਲਾਈਵ ਟੈਲੀਕਾਸਟ ਲਗਾ ਕੇ ਤੁਸੀਂ ਨਾਲ ਦੀ ਨਾਲ ਚੁਪਹਿਰਾ ਸਾਹਿਬ ਕੱਟ ਸਕਦੇ ਹੋ ਜੀ, ਤੇ ਤੁਹਾਡੀ ਹਾਜ਼ਰੀ ਪ੍ਰਵਾਨ ਹੋਊਗੀ, ਠੀਕ ਹੈ ਜੀ। ਤੇ ਜਿਵੇਂ ਕਈਆਂ ਨੂੰ ਹੋਰ ਕਨਫਿਊਜ਼ਨ ਹੁੰਦੀ ਹੈ ਕਿ ਜਿੱਦਾਂ ਗਰਮੀਆਂ ਦੇ ਦਿਨ ਚੱਲਦੇ ਪਏ ਆ, ਕਿ ਵਿਚਾਲੇ ਜਿਵੇਂ ਪਿਆਸ ਵਗੈਰਾ ਲੱਗਦੀ ਆ ਜਾਂ ਭੁੱਖ ਲੱਗ ਜਾਵੇ, ਕਿ ਆਪਾਂ ਵਿਚਾਲੇ ਉੱਠ ਕੇ ਹਨਾ ਆਪਣਾ ਜਲ ਪਾਣੀ ਪੀ ਸਕਦੇ ਆ ਜਾਂ ਆਪਾਂ ਰੋਟੀ ਵਗੈਰਾ ਜਾਂ ਖਾ ਸਕਦੇ ਆ। ਹਾਂਜੀ, ਤੁਸੀਂ ਬਿਲਕੁਲ ਦੇਖੋ ਜੀ, ਜਿਵੇਂ ਆਪਾਂ ਪਾਠ ਕਰਦੇ ਆ, ਜਿਵੇਂ ਸਭ ਨੂੰ ਪਤਾ ਚੁਪਹਿਰਾ ਸਾਹਿਬ ਦੇ ਵਿੱਚ 5 ਪਾਠ ਜਪਜੀ ਸਾਹਿਬ ਜੀ ਦੇ, 2 ਪਾਠ ਚੌਪਈ ਸਾਹਿਬ ਜੀ ਦੇ, ਉਸ ਤੋਂ ਬਾਅਦ ਜੀ ਵਿੱਚ ਬ੍ਰੇਕ ਹੁੰਦੀ ਆ 15-20 ਮਿੰਟ ਦੀ। ਉਹ 15-20 ਮਿੰਟ ਦੇ ਵਿੱਚ ਤੁਸੀਂ ਦੁਬਾਰਾ ਤੋਂ ਯਾਨੀ ਇੱਕ ਵਾਰੀ ਉੱਠ ਸਕਦੇ ਹੋ। ਉੱਠ ਕੇ ਤੁਸੀਂ ਆਪਣਾ ਫਰੈਸ਼ ਹੋ ਸਕਦੇ ਹੋ, ਚਾਹ ਪੀ ਸਕਦੇ ਹੋ, ਰੋਟੀ ਵਗੈਰਾ ਖਾ ਸਕਦੇ ਹੋ, ਪਾਣੀ ਵਗੈਰਾ ਜੋ ਤੁਹਾਡਾ ਦਿਲ ਕਰਦਾ ਤੁਸੀਂ ਫਰੈਸ਼ ਹੋ ਲਓ, ਖਾਓ ਪੀਓ ਆਪਣਾ। ਉਸ ਤੋਂ ਬਾਅਦ ਤੁਸੀਂ ਦੁਬਾਰਾ ਜੀ ਹੱਥ ਵਗੈਰਾ ਧੋ ਕੇ, ਆਪਣੀ ਚੂਲੀ ਵਗੈਰਾ ਕਰਕੇ ਤੁਸੀਂ ਹੱਥ ਮੂੰਹ ਧੋ ਕੇ ਦੁਬਾਰਾ ਜਦੋਂ ਆਪਾਂ 2 ਵਜੇ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਨਾ, ਤੁਸੀਂ ਉਦੋਂ ਦੁਬਾਰਾ ਬੈਠ ਜਾਓ, ਠੀਕ ਹੈ ਜੀ। ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈਗੀ ਕਿ ਤੁਸੀਂ ਜੇ 12 ਵਜੇ ਬੈਠ ਗਏ ਹੋ ਤਾਂ ਤੁਸੀਂ 4 ਵਜੇ ਹੀ ਉੱਠਣਾ, ਕਿਉਂਕਿ ਜਦੋਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਕੱਟਦੇ ਨੇ, ਉਹ ਵੀ ਜਦੋਂ 1:45 ਹੁੰਦੇ ਆ ਉਦੋਂ ਫਿਰ ਉਹ ਬ੍ਰੇਕ ਲੈਂਦੇ ਆ, 10-15 ਮਿੰਟ ਦੀ ਬ੍ਰੇਕ ਹੁੰਦੀ ਆ, ਤੇ ਉਸ ਤੋਂ ਬਾਅਦ ਫਿਰ ਉਹ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਦੇ ਨੇ। ਤੁਸੀਂ ਵੀ ਏਦਾਂ ਹੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਜਿਹੜੀ ਹੋਰ ਕਨਫਿਊਜ਼ਨ ਹੁੰਦੀ ਆ ਮੇਰੇ ਭੈਣ ਭਰਾਵਾਂ ਨੂੰ ਕਿ ਜੋਤ ਜਗਾਉਣਾ ਹਰ ਵਾਰ ਜ਼ਰੂਰੀ ਆ। ਦੇਖੋ ਜੀ, ਜੋਤ ਹਰ ਵਾਰ ਜਗਾਉਣਾ ਕੋਈ ਜ਼ਰੂਰੀ ਨਹੀਂ ਹੈਗਾ, ਕੋਈ ਬੰਦਿਸ਼ ਨਹੀਂ ਹੈਗੀ, ਇਹ ਤੁਹਾਡੀ ਆਪਣੀ ਸ਼ਰਧਾ ਆ। ਜੇ ਤੁਸੀਂ ਹਰ ਚੁਪਹਿਰਾ ਸਾਹਿਬ ਤੇ ਤੁਸੀਂ ਜੋਤ ਜਗਾ ਸਕਦੇ ਹੋ ਤਾਂ ਤੁਸੀਂ ਜ਼ਰੂਰ ਜਗਾਓ ਜੀ। ਤੇ ਸੈਕਿੰਡ ਜੀ, ਤੁਸੀਂ ਦੇਗ ਤਾਂ ਜ਼ਰੂਰ ਬਣਾਓ। ਜਿਵੇਂ ਤੁਸੀਂ ਮੰਨ ਲਓ ਫਸਟ ਚੁਪਹਿਰਾ ਸਾਹਿਬ ਅੱਜ ਕੱਟਣਾ ਸ਼ੁਰੂ ਕਰਿਆ, ਤੁਸੀਂ ਸਟਾਰਟਿੰਗ ਕੀਤੀ ਆ ਹਨਾ, ਆਰੰਭ ਕੀਤਾ, ਤੁਸੀਂ ਅੱਜ ਦੇ ਦਿਨ ਜੋਤ ਜਗਾਓ ਤੇ ਅੱਜ ਦੇ ਦਿਨ ਦੇਗ ਵੀ ਬਣਾਓ ਹਨਾ। ਫਿਰ ਜਦੋਂ ਤੁਸੀਂ ਜਿਵੇਂ 5 ਸੁੱਖੇ ਨੇ ਜਾਂ 11 ਸੁੱਖੇ ਨੇ ਜਾਂ 21 ਸੁੱਖੇ ਨੇ, ਤੁਸੀਂ ਸਟਾਰਟਿੰਗ ਵਾਲੇ ਦਿਨ ਜੋਤ ਜਗਾਓ ਤੇ ਦੇਗ ਤਾਂ ਬਣਾਉਣੀ ਬਣਾਉਣੀ ਆ ਤੁਸੀਂ, ਯਾਨੀ ਜੋਤ ਤੁਸੀਂ ਫਸਟ ਡੇ ਜਗਾ ਸਕਦੇ ਆ ਤੇ ਫਿਰ ਐਂਡ ਵਾਲੇ ਦਿਨ ਜਗਾ ਸਕਦੇ ਹੋ। ਵਿਚਾਲੇ ਜੇ ਤੁਸੀਂ ਨਹੀਂ ਵੀ ਜਗਾਉਣੀ ਤੁਸੀਂ it's okay, ਕੋਈ ਨਾ, ਤੇ ਪਰ ਤੁਸੀਂ ਜਿਹੜੀ ਦੇਗ ਆ ਉਹ ਤੁਸੀਂ ਡੇਲੀ ਜ਼ਰੂਰ ਬਣਾਓ, ਠੀਕ ਹੈ ਜੀ। ਦੇਗ ਬਣਾਉਣੀ ਜ਼ਰੂਰੀ ਆ, ਜੋਤ ਜਗਾਉਣੀ ਡੇਲੀ ਜ਼ਰੂਰੀ ਨਹੀਂ ਹੈਗੀ।
ਉਹ ਤੁਹਾਡੀ ਸ਼ਰਧਾ ਆ, ਜੇ ਤੁਸੀਂ ਜਗਾ ਸਕਦੇ ਹੋ ਤਾਂ ਬਿਲਕੁਲ ਜਗਾਓ, ਠੀਕ ਹੈ ਜੀ। ਪਰ ਜੋ ਦੇਗ ਜ਼ਰੂਰ ਬਣਾਓ ਜੀ, ਤੁਸੀਂ ਦੇਗ ਬਣਾਉਣੀ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਅਰਦਾਸ ਵੇਲੇ ਆਪਾਂ ਦੇਗ ਦਾ ਭੋਗ ਲਗਵਾਉਣਾ, ਤੇ ਇਸ ਕਰਕੇ ਜੀ ਤੁਸੀਂ ਦੇਗ ਜ਼ਰੂਰ ਬਣਾਇਓ, ਠੀਕ ਹੈ ਜੀ। I hope ਤੁਹਾਨੂੰ ਜਿੰਨੇ ਵੀ ਆਹ ਜਿਹੜੇ ਕੁਐਸਚਨ ਜੇ ਤੁਹਾਡੇ ਮਾਈਂਡ 'ਚ ਸੀਗੇ, ਇਹ ਸਾਰਿਆਂ ਨੂੰ ਕਲੀਅਰ ਹੋ ਗਏ ਹੋਣਗੇ ਜੀ। ਤੇ ਜਿਹੜਾ ਮੈਂ ਤੁਹਾਨੂੰ ਜੀ ਇਦਾਂ Chopehrasahib ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓਜ਼ ਮੈਂ ਤੁਹਾਡੇ ਨਾਲ ਇਦਾਂ ਸ਼ੇਅਰ ਕਰਦੀ ਆ, ਮੈਂ ਆਪਣੇ ਵੱਲੋਂ ਇਹ ਮੈਂ ਸ਼ੇਅਰ ਨਹੀਂ ਕਰਦੀ। ਹਾਂਜੀ, ਮੈਂ ਪਹਿਲਾਂ ਨੌਲੇਜ ਇਕੱਠੀ ਕਰਦੀ ਆ ਤੇ ਉਸ ਤੋਂ ਬਾਅਦ ਹੀ ਮੈਂ ਵੀਡੀਓ ਬਣਾਉਣੀ ਆ, ਤਾਂ ਕਿ ਜਿਹੜੇ ਮੇਰੇ ਵਿਊਅਰਸ ਆ ਉਹਨਾਂ ਨੂੰ ਵੀ ਕੋਈ ਡਾਊਟ ਨਾ ਰਵੇ, ਉਹ ਵੀ ਬਹੁਤ ਹਨਾ ਤੁਸੀਂ ਆਰਾਮ ਨਾਲ ਘਰ Chopehrasahib ਕੱਟ ਸਕੋ, ਵੀ ਕਨਫਿਊਜ਼ਨ ਨਾ ਹੋਵੇ, ਠੀਕ ਹੈ ਜੀ। ਤੇ ਇਹਦੇ ਨਾਲ ਕੀ ਹੁੰਦਾ, ਮੈਂ ਵੀ ਸਿੱਖਦੀ ਆ ਤੇ ਜੋ ਮੈਂ ਸਿੱਖਦੀ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਆ, ਤਾਂ ਕਿ ਜਿਹੜੇ ਮੇਰੇ ਹੋਰ ਭੈਣ ਭਰਾ ਵਾ ਉਹ ਵੀ ਸਿੱਖ ਸਕਣ ਤੇ ਜੇ ਤੁਹਾਨੂੰ ਕੋਈ ਅੱਗਿਓਂ ਪੁੱਛੇ ਤਾਂ ਤੁਸੀਂ ਉਹਨਾਂ ਨੂੰ ਰਿਪਲਾਈ ਦੇ ਸਕੋ, ਠੀਕ ਹੈ ਜੀ। ਤੇ ਅੱਜ ਦੀ ਆਪਣੀ ਇਹ ਵੀਡੀਓ ਛੋਟੀ ਜਿਹੀ ਸੀਗੀ ਤੇ I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ, ਯੂਜ਼ਫੁਲ ਲੱਗੀ ਹੋਊਗੀ। ਜੇ ਤੁਹਾਨੂੰ ਯੂਜ਼ਫੁਲ ਲੱਗੀ ਆ ਤੇ ਪਲੀਜ਼ ਆਪਣੀ ਛੋਟੀ ਭੈਣ ਦੀ ਸਿਸਟਰ ਨੂੰ ਅੱਗੇ ਸ਼ੇਅਰ ਕਰੋ ਤੇ ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।